ਸਾ ਪੰਜਾਬ ਅਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ। ਕੱਲ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਇੱਕ ਮੁਗਦਮਾ ਨੰਬਰ 28/25 ਪੁਲਿਸ ਥਾਣਾ ਮਹਿਣਾ ਦਰਜ ਕੀਤਾ ਗਿਆ ਹੈ ਜਿਹਦੇ ਵਿੱਚ 9 ਇਲੀਗਲ ਵੈਪਨ ਬੱਤੀਬੋਰ ਦੇ ਤੇ 20 ਲਾਈਵ ਰਾਉਂਡਸ ਬਰਾਮਦ ਕੀਤੇ ਗਏ ਨੇ। ਇਹਦੇ ਵਿੱਚ ਟੋਟਲ 4 ਦੋਸ਼ੀ ਅਰੈਸਟ ਕੀਤੇ ਗਏ ਆ। ਤੇ ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਹੈ ਜੇਲ੍ਹ ਦੇ ਵਿੱਚ ਇੱਕ ਦੋਸ਼ੀ ਬੈਠਾ ਹੋਇਆ ਹੈ ਫਰੀਦਕੋਟ ਜੇਲ੍ਹ ਉਹਦੇ ਕਹਿਣ ਤੇ ਦੋਸ਼ੀ ਐਮਪੀ ਤੋਂ ਜਿਹੜਾ ਹੈ ਵੈਪਨ ਲੈ ਕੇ ਆਏ ਸੀ ਤੇ ਇਥੇ ਵੱਖ-ਵੱਖ ਥਾਵਾਂ ਤੇ ਸਪਲਾਈ ਕਰਨ ਲਈ ਲਿਆਂਦੇ ਗਏ ਸੀ ਤੇ ਹੁਣ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਜਾਊਗਾ ਤੇ ਤਫਤੀਸ਼ ਦੌਰਾਨ ਜੇ ਕੋਈ ਹੋਰ ਦੋਸ਼ੀਆਂ ਦੀ ਸ਼ਮੂਲੀਅਤ ਸਾਹਮਣੇ ਆਈ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ ਸਰ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ। ਕੱਲ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਇੱਕ ਮੁਗਦਮਾ ਨੰਬਰ 28/25 ਪੁਲਿਸ ਥਾਣਾ ਮਹਿਣਾ ਦਰਜ ਕੀਤਾ ਗਿਆ ਹੈ ਜਿਹਦੇ ਵਿੱਚ 9 ਇਲੀਗਲ ਵੈਪਨ ਬੱਤੀਬੌਰ ਦੇ ਤੇ 20 ਲਾਈਵ ਰਾਉਂਡਸ ਬਰਾਮਦ ਕੀਤੇ ਗਏ ਨੇ। ਇਹਦੇ ਵਿੱਚ ਟੋਟਲ 4 ਦੋਸ਼ੀ ਅਰੈਸਟ ਕੀਤੇ ਗਏ ਆ। ਤੇ ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਹੈ ਜੇਲ੍ਹ ਦੇ ਵਿੱਚ ਇੱਕ ਦੋਸ਼ੀ ਬੈਠਾ ਹੋਇਆ ਹੈ ਫਰੀਦਕੋਟ ਜੇਲ੍ਹ ਉਹਦੇ ਕਹਿਣ ਤੇ ਦੋਸ਼ੀ ਐਮਪੀ ਤੋਂ ਜਿਹੜਾ ਹੈ ਵੈਪਨ ਲੈ ਕੇ ਆਏ ਸੀ ਤੇ ਇੱਥੇ ਵਪਾਰਕ ਥਾਵਾਂ ਤੇ ਸਪਲਾਈ ਕਰਨ ਲਈ ਲਿਆਂਦੇ ਗਏ ਸੀ ਤੇ ਹੁਣ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਜਾਊਗਾ ਤੇ ਤਫਤੀਸ਼ ਦੌਰਾਨ ਜੇ ਕੋਈ ਹੋਰ ਦੋਸ਼ੀਆਂ ਦੀ ਸ਼ਮੂਲੀਅਤ ਸਾਹਮਣੇ ਆਈ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ